ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਉਹ ਰਾਤ ਜਿਹੜਾ ਵਿੱਚ ਛੱਡ ਗਏ ਹੋਏ ਆ, ਉਹ ਵੱਢ ਆਇਓ। ਕੱਲ੍ਹ ਜਦੋਂ ਮੀਂਹ ਨਹੀਂ ਆ ਗਿਆ ਸੀ ਉੱਥੇ, ਉੱਥੇ ਵਿੱਚ ਛੱਡਿਆ ਹੋਇਆ ਨਾ, ਪਹਿਲਾਂ ਉਹ ਵੱਢ ਦੋ ਜਾ ਕੇ। ਉਹ ਵੱਢ ਦੋ ਤੇ ਨਾਲ ਹੀ ਉੱਥੇ ਇੱਕ ਅੰਕਲ ਦਾ, ਉਹਦਾ ਵੱਢਣਾ, ਉਹ ਵੱਢ ਦੋ ਫਿਰ। ਅੱਜ ਸਫਾਈ ਕਰਾਉਣ ਲੱਗੇ ਹੋਏ ਆ। ਆਹ ਸਾਰਾ ਧੋਣਾ ਅੱਜ ਫਰਸ਼ ਨਾ ਪਾਣੀ ਦੇ ਨਾਲ ਚਲਾ ਕੇ ਥੱਲਿਓਂ ਐਨ, ਫਿਰ ਫਰਸ਼ ਲਾਲ ਲਾਲ ਨਿਕਲ ਜਾਣਾ ਸਾਰਾ ਫਰਸ਼ ਧਵਾ ਕੇ, ਤੇ ਐਨ ਪੂਰਾ ਪ੍ਰੋਪਰ ਸਾਫ਼ ਹੋ ਜਾਊਗਾ। ਤੇ ਆਹ ਪੱਖਾ ਲਿਆਏ ਸੀ ਜਿਹੜਾ ਲਾਤਾ ਰਾਤ ਉੱਚਾ ਚੱਕ ਕੇ, ਦੇਖੋ ਮਾਰਦਾ ਪੂਰੇ ਫਰਾਟੇ ਹਵਾ। ਸਨੋਜ, ਆਹ ਧੋ ਕੇ ਨਾ ਸਮਾਰ ਕੇ ਇੱਥੋਂ, ਇੱਥੇ ਦੋ ਮੰਜੇ ਤੇ ਕੁਰਸੀ, ਕਿਤੇ ਨਹੀਂ ਜਾਣਾ ਚਾਹੀਦਾ ਇੱਥੋਂ। ਹਾਂ, ਕੁਰਸੀ ਸਾਫ਼ ਕਰ ਦਿਆ ਕਰਿਓ ਰੋਜ਼ ਤੇ ਉਹ ਜਾਣਾ ਨਹੀਂ ਚਾਹੀਦਾ ਕਿਤੇ ਬਸ, ਠੀਕ ਆ ਨਾ? ਇੰਨੀ ਗੱਲ ਦਾ ਧਿਆਨ ਰੱਖਿਓ ਵੀ ਇਹ ਤਾਂ ਨਾ ਕੋਈ ਲੈ ਕੇ ਜਾਵੇ ਇੱਥੋਂ ਚੱਕ ਕੇ। ਬਸ ਆਹ ਦੇ ਆ ਇੱਥੇ ਜਗ੍ਹਾ, ਇੱਥੇ ਹਮੇਸ਼ਾ ਮੰਜਾ ਤੇ ਕੁਰਸੀ ਰਹਿਣੀ ਚਾਹੀਦੀ ਹੈ। ਉਹ ਨਹੀਂ ਕਰਾਉਣੀ, ਫਿਰ ਗੰਦ ਪਾ ਦਿੰਦੇ ਆ ਯਾਰ ਉਰੇ। ਪੱਖਾ ਦੇਖੋ ਕਿੱਥੇ ਵਧੀਆ, ਕਿੰਨਾ ਵਧੀਆ ਫਿੱਟ ਹੋ ਗਿਆ ਉੱਚੀ ਜਗ੍ਹਾ ਤੇ, ਪੂਰੇ ਮਾਰੂ ਫਰਾਟੇ ਇੱਥੋਂ। ਬਹੁਤ ਵਧੀਆ ਵਧੀਆ ਲੱਗਿਆ ਪੱਖਾ, ਵੱਡਾ ਪੱਖਾ ਵਾ, 25 ਫੁੱਟ ਤੱਕ ਕਹਿੰਦੇ ਹਵਾ ਦੇ ਦੂ। ਉੱਚੀ ਜਗ੍ਹਾ ਲੱਗ ਗਿਆ, ਮੈਂ ਕਹਿੰਦਾ ਇੱਥੇ ਆਰਾਮ ਨਾਲ ਪੂਰੀ ਵਧੀਆ ਹਵਾ ਕਰੂ। ਸ਼ਾਮ ਨੂੰ ਬਹਿਣਾ ਔਖਾ ਹੋ ਜਾਂਦਾ ਜੀ ਜਦੋਂ ਨਾ ਮੱਛਰ। ਦਿਨੇ ਤਾਂ ਇੱਥੇ ਆਹ ਸ਼ੈੱਡ ਐਨ ਪੂਰਾ ਠੰਡਾ ਰਹਿੰਦਾ, ਦਿਨੇ ਤਾਂ ਕੋਈ ਦਿੱਕਤ ਹੀ ਨਹੀਂ ਆਉਂਦੀ, ਤੇ ਸ਼ਾਮ ਟਾਈਮ ਬਹੁਤ ਔਖਾ ਹੋ ਜਾਂਦਾ ਸੀ ਬਹਿਣਾ ਕਰਨਾ। ਤੇ ਕਣਕ ਆਪਣਾ ਫਾਰਮ ਤੇ ਆ ਕਿੱਲਾ ਰਹਿੰਦਾ ਸੀ 826 ਦਾ, ਇਹ ਵੱਢ ਲਿਆ। ਇਹ ਵੱਢ ਕੇ ਦੂਜੀ ਕੰਬਾਈਨ ਉੱਧਰ ਗਈ ਹੋਈ ਆ ਵੱਢਣ ਕਿਸੇ ਦੇ, ਉਹ ਵੱਢ ਕੇ ਫਿਰ ਆਪਣਾ ਉੱਧਰ ਰਾਤ ਦਾ ਜਿਹੜਾ ਵਿੱਚ ਛੱਡਿਆ ਹੋਇਆ ਉਹ ਵੱਢਾਂਗੇ, ਉਹਨੂੰ ਕਰਦੇ ਆ ਪੂਰਾ ਤੇ ਫਿਰ ਕਰਵਾਉਂਦੇ ਆ। ਲਓ ਜੀ, ਆਪਣਾ ਤਾਂ ਇੱਥੇ ਫਾਰਮ ਤੇ ਵੱਢਿਆ ਗਿਆ, ਹੁਣ ਆਪਣੇ ਰਹਿ ਗਏ ਸਿਰਫ 2 ਕਿੱਲੇ ਵੱਢਣ ਵਾਲੇ ਕਣਕ ਦੇ। ਉਹ ਕਿੱਲਾ ਉੱਥੇ ਵਿਚਾਲੇ ਛੱਡਿਆ ਤੇ ਕਿੱਲਾ ਇੱਕ ਇੱਥੇ ਬਾਗਲੇ 'ਚ ਆ। ਫੇਰ ਉਸ ਤੋਂ ਬਾਅਦ 2 ਕਿੱਲੇ ਜੌਆਂ ਦੇ ਆ, ਉਹ ਵੱਢਾਂ। ਅੱਜ ਤਕਰੀਬਨ ਨਿਬੇੜ ਦੇਣਾ। ਅੱਜ ਉਹ ਜਿਹੜੀ ਗੁਰਦੁਆਰੇ ਗਈ ਸੀ ਕੰਬਾਈਨ, ਉਹਦਾ ਵੀ ਅੱਜ ਨਿਬੜ ਗਿਆ, ਕਿਉਂਕਿ ਕੱਲ੍ਹ ਵੀ ਮੀਂਹ ਪੈ ਗਿਆ, ਕੱਲ੍ਹ ਵੀ ਨਹੀਂ ਜਮਾਂ ਵੀ ਚੱਲਿਆ। ਬਸ ਉਹ ਤੁਰਨ ਲੱਗਿਆ ਹੁਣ ਉੱਧਰੋਂ।
ਬਾਹਲੇ ਵੀਰ ਕਹਿੰਦੇ ਆ ਵੀ ਵੀਰੇ ਤੂੜੀ ਵਾਲੀ ਮਸ਼ੀਨ ਦਿਖਾ ਦਿਓ, ਤੂੜੀ ਵਾਲੀ। ਵੀਰੇ ਤੂੜੀ ਵਾਲੀ ਮਸ਼ੀਨ ਸਾਡੇ ਕੋਲ ਤਾਂ ਨਿੱਕੀ ਜਿਹੀ ਆ, 2006 ਮਾਡਲ ਆ। 6 ਮਾਡਲ ਦੇ ਵਿੱਚ 2000 ਚ ਉਦੋਂ 90,000 ਰੁਪਏ ਦੀ ਆਈ ਸੀ ਇਹ ਸਾਰੀ। ਤੇ 855 ਦੇ ਲਈ ਲਈ ਸੀ ਉਦੋਂ ਆਪਾਂ, ਇਹ 855 ਤੇ ਚਲਾਉਂਦੇ ਹੁੰਦੇ ਸੀ ਉਸ ਟਾਈਮ। ਤੇ ਅੱਜ ਤੱਕ ਕਦੇ ਧੋਤੀ ਨਹੀਂ, ਬਸ ਹੁਣ ਕੱਪੜਾ ਮਾਰ ਕੇ ਚਲਾ ਲੈਣੀ ਆ। ਤੇ ਕਦੇ ਨਹੀਂ ਧੋਤੀ, ਕਦੇ ਵੀ। ਤੇ ਬਸ ਅੰਦਰ ਖੜ੍ਹੀ ਹੁੰਦੀ ਆ। ਤੇ ਤੁਸੀਂ ਦੇਖ ਲਓ ਵੀ ਨਾ ਕਿਤੋਂ ਕਦੀ ਚਾਦਰ ਗਲੀ ਹੋਈ ਆ, ਨਾ ਕੁਛ ਹੋਰ, ਉਵੇਂ ਦੀ ਉਵੇਂ ਪਈ ਆ ਅੱਜ ਸਾਰੀ ਦੀ ਸਾਰੀ ਮਸ਼ੀਨ, ਹਨਾ। ਬਾਈ ਹੋਣੀ ਕਹਿੰਦੇ 5310 ਤੇ ਚਲਾਉਣੀ ਆ, ਤਾਂ 5310 ਅੱਜ ਕੱਢਿਆ ਅੰਦਰੋਂ ਤੇ ਇਹਦੇ ਮਗਰ ਪਾਈ ਆ। ਤੇ ਸਲਾਬ ਹਜੇ ਹੈਗੀ ਆ ਜ਼ਿਆਦੇ। ਕਦੇ ਕੋਈ ਕੁਛ ਨਹੀਂ ਕੀਤਾ ਹੋਇਆ ਵੀਰੇ ਇਹਨੂੰ। ਆਹ ਪੈਪਾਂ ਪੂਪਾਂ ਸਾਰਾ ਕੁਛ ਨਾਲ ਦਾ ਹੀ ਆ ਇਹਦਾ। ਪਹਿਲਾਂ ਪਹਿਲਾਂ ਚਲਾਈ ਆ, 2-3 ਸਾਲ ਕਿਰਾਇਆ ਲਾਇਆ ਬਾਹਰ, ਹਨਾ, ਬਣਾਉਂਦੇ ਰਹੇ ਆ ਬਾਹਰ। ਪਹਿਲੇ ਸੀਜ਼ਨ ਦੇਖ ਲਓ ਅਸੀਂ। ਤੇ ਇਹ ਮਸ਼ੀਨ ਨਾ ਉਹ ਪਹਿਲੇ ਪਹਿਲੇ ਸੀਜ਼ਨਾਂ 'ਚ ਤਾਂ ਬਹੁਤ ਚਲਾਈ ਆ, 2 ਸਾਲ, 3 ਸਾਲ ਪੂਰੀ ਚਲਾਈ ਆ। ਪਹਿਲੇ ਸੀਜ਼ਨ ਜਦੋਂ ਆਪਾਂ 2006 'ਚ ਕੰਬਾਈਨ ਲਿਆਂਦੀ ਸੀ, ਕੰਬਾਈਨ ਨੇ ਵੱਢੇ 300 ਕਿੱਲਾ ਤੇ ਇਹਨੇ ਬਣਾਈ ਸੀ 400 ਟਰਾਲੀ ਤੂੜੀ ਦੀ। ਕੰਬਾਈਨ ਦੀ ਵਾਢੀ ਦਾ ਰੇਟ 500 ਤੇ ਇਹਦੀ ਤੂੜੀ ਬਣਾਈ ਦਾ ਰੇਟ 500। ਦੇਖ ਲਓ ਹਨਾ ਕਿ ਇਹ ਬਰੋਬਰ ਕੰਮ ਕਰ ਜਾਂਦੀ ਆ ਕੰਬਾਈਨ ਦੇ। ਹੁਣ ਵੀ ਜਿਨ੍ਹਾਂ ਕੋਲੇ ਹੈਗੀਆਂ ਨੇ, ਜਿਹੜੇ ਵੀਰਾਂ ਕੋਲੇ, ਉਹ ਬਹੁਤ ਕੰਮ ਖਿੱਚ ਲੈਂਦੇ ਆ, ਜਿਹੜੇ ਚਲਾਉਂਦੇ ਆ ਜ਼ਿਆਦੇ। ਹੁਣ ਉਹ ਦਿਲਪ੍ਰੀਤ ਹੋਣੀ ਕੰਬਾਈਨਾਂ ਵਾਲੇ, ਜਿਨ੍ਹਾਂ ਕੋਲ ਸਟੈਂਡਰਡ ਕੰਬਾਈਨ ਆ, ਉਹ ਬਲੌਗ ਬਣਾਉਂਦਾ ਹੁੰਦਾ ਵੀਰ, ਉਹ ਵੀ ਚੱਕਦੇ ਆ ਫੱਟੇ, ਉਹ ਬਹੁਤ ਚਲਾਉਂਦੇ ਆ ਤੂੜੀ ਵਾਲੀ ਮਸ਼ੀਨ। ਤੇ ਉਹਦਾ ਛੋਟਾ ਭਰਾ ਦੇਖ ਲਓ ਕਿੰਨਾ ਟਰਾਲੀ, ਕੱਲ੍ਹ ਉਹਨੇ ਬਣਾ, ਮੈਨੂੰ ਫੋਨ ਆਇਆ ਸੀ, ਕਹਿੰਦਾ ਵੀ ਵੀਰੇ 30 ਟਰਾਲੀਆਂ ਬਣਾਈਆਂ। ਬਹੁਤ ਆ 30 ਟਰਾਲੀਆਂ, 7 ਤੋਂ 10 ਵਾਲੀਆਂ ਜ਼ਿੰਦਗੀ 'ਚ ਕਦੇ ਬਣੀਆਂ ਹੀ ਨਹੀਂ 30। ਸਾਡੇ ਬੰਦਿਆਂ ਤੋਂ ਤਾਂ ਵੱਧ ਤੋਂ ਵੱਧ ਅਸੀਂ 15 ਟਰਾਲੀਆਂ ਬਣਾਈਆਂ ਬਸ, ਨਹੀਂ ਤਾਂ ਅਸੀਂ 10 11, 10 11, 8 7, 10 11 ਬਸ। ਕਿਉਂਕਿ ਆਪਣੀ ਟਰਾਲੀ ਵੱਡੀ ਆ ਤੇ ਇਹ ਮਸ਼ੀਨਾਂ ਵੀ ਛੋਟੀਆਂ ਨੇ। ਤੇ ਸਾਡੇ ਇੱਥੇ ਆ ਗੁਆਂਢ ਚ ਆ, ਉਹਨਾਂ ਕੋਲ ਸੋਨਾਲੀਕਾ ਟਰੈਕਟਰ ਆ, ਉਹ ਵੀ ਬਣਾਉਂਦੇ ਆ 20, 25, 25 ਟਰਾਲੀਆਂ ਤੱਕ ਉਹ ਚ ਪਹੁੰਚ ਜਾਂਦੇ ਆ। ਤੇ ਉਹ ਗੋਗੀ ਨੇ ਤਾਂ ਬਹੁਤ ਬਣਾਈਆਂ, ਵਧੀਆ ਮਿਹਨਤੀ ਆ ਯਾਰ, ਉਹ ਵੀ ਬਹੁਤ ਮਿਹਨਤੀ ਆ ਵਿਚਾਰੇ, ਬਹੁਤ ਮਿਹਨਤ ਕਰਦੇ ਆ ਵੀਰ ਉਹ, ਹਨਾ। ਕੰਬਾਈਨਾਂ ਤੇ ਸੀਜ਼ਨ ਲਾਉਂਦੇ ਆ, ਸਾਰੇ ਘਰ ਦੀ ਜੁਆਇੰਟ ਫੈਮਿਲੀ ਆ, ਚੰਗਾ ਲੱਗਦਾ ਵਾ ਉਹਨਾਂ ਦਾ ਦੇਖ ਕੇ। ਤੇ ਆਪਣੀ ਬਹੁਤ ਵਧੀਆ ਮਸ਼ੀਨ ਆ ਪੂਰੀ ਇਹ ਚੋਟੀ ਦੀ ਮਸ਼ੀਨ। ਇੱਕ ਆਪਣਾ ਸਪਰੇਅ ਵਾਲਾ ਪੰਪ ਅੰਦਰ ਪੱਕਾ ਫਿੱਟ ਕਰਿਆ ਹੋਇਆ, ਜਿਹਦੇ ਨਾਲ ਆਪਾਂ ਟਰੈਕਟਰ ਟਰੂਕਟਰ ਧੋਨੇ ਹੁੰਦੇ ਆ। ਉਹ ਵੀ ਇੱਧਰੋਂ ਪਹਿਲਾਂ ਉਹ ਵੀ ਚਲਾਤੀ ਤੇ ਉਧਰੋਂ ਦੂਜੇ ਪਾਸਿਓਂ ਉਹ ਚਲਾਤਾ। ਸਨੋਜ, ਉਹ ਟੈਂਕੀ ਵੀ ਚਲਾ ਦੇ ਨਾਲ ਹੀ। ਓਹੋ, ਜੰਬੀ ਬਾਈ ਕਿੱਥੇ ਗਿਆ? ਹੈਂ?
ਓਏ ਆਹ ਮਿੱਟੀ ਐਵੇਂ ਨਾ ਕਰਾਹ ਨਾਲ ਖਿੱਚ ਦਿਆ ਕਰੋ ਯਾਰ, ਕਰਾਹ ਪਾਇਆ ਨਹੀਂ ਖੜਾ ਦੇ। ਲਓ ਜੀ, ਪੂਰੀ ਮਾਰਦਾ ਫਰਾਟੇ। ਇਹਦੇ ਲੋ ਵੀ ਇਹਦੇ ਵਿੱਚ ਨਾ ਫੋਨ ਦੇ ਵਿੱਚ ਕਿਵੇਂ ਲੋ ਸਪੀਡ ਦੀਂਹਦਾ ਹੁੰਦਾ ਪੱਖਾ ਚੱਲ। ਲਓ ਜੀ, ਅੱਜ ਆਪਾਂ ਆਪਣੇ ਬੁਲਟ ਦੀ ਸਰਵਿਸ ਕਰਵਾ ਤੀ। ਬਹੁਤ ਚੱਲ ਗਿਆ ਸੀ, ਹੋਣ ਵਾਲੀ ਸੀ ਸਰਵਿਸ। ਸਾਡੇ Jodhan ਹੀ ਆ ਵੀਰਾ ਜਸਪਾਲ, ਬੁਲਟਾਂ ਦਾ ਕੰਮ ਕਰਦਾ। ਦੇਖ ਲਓ, ਐਨ ਪੂਰਾ ਚਮਕਾ ਤਾ ਮੋਟਰਸਾਈਕਲ। ਮੋਟਰਸਾਈਕਲ ਤੇ ਵੀ ਬਹੁਤ ਖਰਚਾ ਆਉਂਦਾ। ਟੋਇਟਾ ਵਾਲਿਆਂ ਦੀ ਨੋਵਾ ਤੇ 5000 ਲੱਗਦਾ ਵਾ ਸਰਵਿਸ ਕਰਾਉਣ ਦਾ, ਇਹਦੇ ਤੇ 2200 ਲੱਗ ਗਿਆ ਸਰਵਿਸ ਕਰਨ ਦਾ ਹੀ। ਚਮਕਾ ਤਾ ਐਨ ਪੂਰਾ ਵੀਰ ਨੇ ਮੋਟਰਸਾਈਕਲ, ਵਧੀਆ ਬਣ ਗਿਆ ਹੁਣ। ਹੁਣ ਫੇਰ ਨਹੀਂ ਸੀਜ਼ਨ ਸੀਜ਼ਨ ਲੋੜ। ਲਓ ਜੀ, ਸ਼ੈੱਡ ਦੇਖ ਲਓ, ਬਣ ਗਿਆ ਨਾ ਨਵੇਂ ਵਰਗਾ ਬਿਲਕੁਲ, ਜਿਵੇਂ ਨਵੇਂ ਫਰਸ਼ ਲਾਏ ਹੁੰਦੇ ਆ। ਐਨ ਲਾਲ ਲਾਲ ਇੱਟਾਂ ਨਿਕਲ ਆਈਆਂ ਸਾਰੇ ਸ਼ੈੱਡ ਦੀਆਂ। ਹੁਣ ਅੱਜ ਬਾਹਰ ਲਾਵਾਂਗੇ ਝੁੱਟੀ, ਬਾਹਰਲਾ ਫਰਸ਼ ਧੋਣੇ। ਤੇ ਕੱਲ੍ਹ ਆਪਣੇ ਜੌਂ ਵੱਢ ਲਏ ਸੀਗੇ। ਦੇਖ ਲਓ ਕਿੰਨੇ ਸਾਫ਼ ਨਿਕਲੇ ਜੌਂ ਨਾ। ਇਹ ਆਪਾਂ ਮੱਝਾਂ ਲਈ ਰੱਖ ਲੈਣੇ ਆ। ਤੇ ਚਲੋ, ਕਣਕ ਦਾ ਨਿਬੜ ਗਿਆ ਕੰਮ, ਜੌਂ ਦਾ ਵੀ ਨਿਬੜ ਗਿਆ, ਬਸ ਬਾਹਰ ਰਹਿੰਦਾ ਥੋੜ੍ਹਾ ਜਿਹਾ ਵੱਢਣ ਵਾਲਾ ਕਿਸੇ ਦਿਨ। ਬਸ ਇੱਕ 3 ਕੁ ਕਿੱਲੇ ਜੌਂਆਂ ਦੇ ਰਹਿੰਦੇ ਆ, 7-8 ਕਿੱਲੇ ਉਹਦੇ ਰਹਿੰਦੇ ਆ ਕਣਕ ਦੇ। ਤੇ ਆਪਾਂ ਅੱਜ ਚੱਲੇ ਆ preet ਵਾਲਿਆਂ ਦੇ ਲੈ ਕੇ ਆਪਣਾ ਕਟਰ ਮੱਕੀ ਵਾਲਾ, ਜਿਹੜਾ preet ਵਾਲਿਆਂ ਤੋਂ ਕਟਰ ਬਣਵਾਇਆ ਸੀ, ਉਹ ਛੱਡ ਕੇ ਆਉਣਾ ਉਹਨਾਂ ਦੇ। ਤੇ ਕਿਉਂਕਿ ਉਹਦੇ ਵਿੱਚ ਕੁਛ ਕੁ ਪ੍ਰੋਬਲਮ ਆਈਆਂ ਸੀ, ਉਹ ਵੀਰੇ ਹੁਣਾਂ ਨਾਲ ਗੱਲ ਉਦੋਂ ਹੋਈ ਸੀ, ਉਹ ਕਹਿੰਦੇ ਸੀ ਅਸੀਂ ਸੋਲਵ ਕਰਕੇ ਦੇਵਾਂਗੇ ਵੀ ਜੋ ਸੀ ਹੋਇਆ ਤੁਹਾਡਾ ਖਰਾਬ। ਲਓ ਜੀ, ਮਸ਼ੀਨਾਂ ਦਾ ਕੰਮ ਹੋ ਗਿਆ, ਬਸ ਥੋੜ੍ਹਾ ਜਿਹਾ ਹੀ ਰਹਿੰਦਾ। ਦੂਜੀ ਮਸ਼ੀਨ ਵੀ ਕੱਲ੍ਹ ਮੁੜੇ ਸੀ, ਅੱਜ ਦੋਨੇ ਮਸ਼ੀਨਾਂ ਧੋਣੀਆਂ ਨੇ, ਯਾਨੀ ਕਿ ਖੋਲ੍ਹ ਕੇ ਨਾ ਫੀਡਰ ਫੂਡਰ ਲਾਹ ਕੇ ਧਵਾ ਦੇਣੀਆਂ ਬਸ। ਤੇ ਹੁਣ ਧੋ ਕੇ ਬਸ ਨਾਲ ਹੀ ਰਿਪੇਅਰ ਕਰ ਦੇਣੀ ਇਹਨਾਂ ਦੀ, ਛੱਡਣੀਆਂ ਨਹੀਂ ਹੁਣ। ਤੁਸੀਂ ਕਿਹਦੇ ਜਾਣਾ ਬਾਈ ਅੱਜ? ਵੱਢਣਾ ਕਿਸੇ ਦੇ?
ਉਹ ਭੱਠੇ ਪੁੱਠੇ ਵਾਲੇ ਦਾ ਕਹਿੰਦਾ ਸੀ ਗੁਰਮੇਲ ਬਈ, ਉਹਦੇ ਨੇ ਵੱਢਣ ਵਾਲੇ ਹੋਣੇ ਜਾਂ ਇੱਥੇ ਦੋ।
ਕਿਹੜਾ ਭੱਠੇ ਵਾਲਾ?
ਉੱਧਰ ਪਤਾ ਨਹੀਂ ਇਹਨੂੰ।
ਪੁੱਛਾਂ ਇਹਨੂੰ?
ਗੁਰਮੇਲ ਨੂੰ ਪਤਾ।
ਆਹ ਤੇ ਕਟਰ ਕੱਢਣ ਲੱਗੇ ਆ ਬਸ ਹੁਣ। ਦੇਖਦੇ ਆ ਕਟਰ ਕੱਢ ਕੇ। ਲਓ ਜੀ, ਕੱਢ ਲਿਆ ਕਟਰ ਆਪਾਂ ਮੱਕੀ ਵਾਲਾ। ਇਹਦੇ ਵਿੱਚ ਕਾਫੀ ਪ੍ਰੋਬਲਮ ਆਈਆਂ ਸੀਗੀਆਂ ਵੀ ਜੋ ਜੋ ਪ੍ਰੋਬਲਮ ਆਈਆਂ ਉਹ ਹੁਣ ਸੋਲਵ ਕਰਾਉਣ ਨੂੰ preet ਵਾਲਿਆਂ ਦੀ ਛੱਡ ਕੇ ਆਉਂਦੇ ਆ, ਆਪੇ ਕਰਕੇ ਦੇਣਗੇ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਆਪੇ ਕਰਕੇ ਦੇਵਾਂਗੇ ਜੋ ਕੋਈ ਪ੍ਰੋਬਲਮ ਆਈ। ਇਹਦੇ ਨਾਲ ਆਹ ਗਰਾਰੇ ਟੁੱਟ ਕੇ ਡਿੱਗੇ ਸੀ ਦੋ ਤਿੰਨ ਵਾਰ। ਆਹ ਜਿਹੜੀਆਂ ਗਰਾਰੀਆਂ ਨੇ ਨਾ, ਇਹ ਟੁੱਟ ਕੇ ਕਈਆਂ ਦੀਆਂ ਡਿੱਗੀਆਂ। ਇੱਕ ਤਾਂ ਇਹਦੇ ਚੱਕਰ ਸਲੋ ਕਰਾਉਣੇ ਆ ਇਹਦੇ ਹੋਰ ਨਾ, ਵੀ ਚੱਕਰ ਸਲੋ ਹੋਰ ਹੋ ਜਾਣ। ਕਟਰ ਤੇਜ਼ ਬਾਹਲਾ ਘੁੰਮਦਾ, ਜਿਵੇਂ ਹਾਲੈਂਡ ਦਾ ਕਟਰ ਆ ਉਹ ਨਹੀਂ ਤੇਜ਼ ਘੁੰਮਦਾ ਬਿਲਕੁਲ ਵੀ। ਇਹਦੇ ਚੱਕਰ ਜ਼ਿਆਦੇ ਫਾਸਟ। ਟਾਪੇ ਟੂਪੇ ਜੇ ਕਰਦੇ ਆ ਤੇ ਰੈਂਪੀ ਲੈ ਕੇ ਤੁਰਦਾ ਤੇ ਫਿਰ ਚੱਲਦੇ ਆ।